ਕਣ ਤੇ ਮੀਂਡ ਬਾਰੇ ਜ਼ਰੂਰ ਲੈਸਨ ਪਾਓ। ਬਹੁਤ ਜਣਿਆਂ ਦਾ ਸਵਾਲ ਸੀਗਾ ਇਹ ਕਣ ਕੀ ਹੁੰਦਾ ਤੇ ਮੀਂਡ ਕੀ ਹੁੰਦੀ ਹੈ। ਮੀਂਡ ਦੇ ਮੈਂ ਅੱਗੇ ਬੜੇ ਲੈਸਨ ਪਾਏ ਆ, ਪਰ ਕਣ ਤੇ ਵੀ ਅੱਜ ਤੁਹਾਨੂੰ ਦੋਵਾਂ ਦਾ ਡਿਫਰੈਂਸ ਵੀ ਦੱਸ ਦਿਆਂਗੇ, ਕਣ ਕੀ ਹੁੰਦਾ ਤੇ ਮੀਂਡ ਕੀ ਹੁੰਦੀ ਹੈ ਤੇ ਗਾਇਕੀ ਵਿੱਚ ਇਹਦਾ ਕੀ ਪ੍ਰਯੋਗ ਹੁੰਦਾ। ਵੈਸੇ ਤਾਂ ਜਿਹੜਾ ਕਣ ਹੈ ਤੇ ਮੀਂਡ ਹੈ, ਇਹ ਬੜੇ ਜ਼ਰੂਰੀ ਅੰਗ ਹੈ ਜਿਹੜੇ ਸੰਗੀਤ ਦੇ ਬਹੁਤ ਇੰਪੋਰਟੈਂਟ ਅੰਗ ਨੇ। ਜਿਵੇਂ ਬਹੁਤ ਸਾਰੇ ਗਾਣਿਆਂ ਦੇ ਵਿੱਚ ਮੀਂਡ ਲੱਗਦੀ ਹੈ, ਜਿਹੜੇ ਵਧੀਆ ਸਿੰਗਰ ਨੇ, ਵਧੀਆ ਗਵੱਈਏ ਨੇ, ਉਹਨਾਂ ਦੇ ਗਲੇ ਦੇ ਵਿੱਚ ਚੀਜ਼ਾਂ ਹੈਗੀਆਂ ਜਿਨ੍ਹਾਂ ਦੇ ਵਿੱਚ ਰਿਆਜ਼ ਬੋਲਦਾ, ਰਿਆਜ਼ ਦੀ ਪਕਿਆਈ ਹੈ, ਜਿਹੜੇ ਡੇਲੀ ਪ੍ਰੈਕਟਿਸ ਕਰਦੇ ਆ। ਤੁਹਾਨੂੰ ਮੀਂਡ ਵੀ ਲਾ ਕੇ ਦਿਖਾ ਦਿੰਨਾ ਤੇ ਕਣ ਵੀ ਲਾ ਕੇ ਦਿਖਾ ਦਿੰਨਾ। ਕਣ ਹੁੰਦਾ ਇੱਕ ਸੁਰ ਤੇ ਖੜ ਕੇ ਦੂਜੇ ਸੁਰ ਨੂੰ ਟੱਚ ਕਰਨਾ। ਜਿਵੇਂ ਸਪੋਜ਼ ਸਾ ਰੇ ਗਾ, ਹਨਾ, ਹੁਣ ਮੈਂ ਗਾ ਤੇ ਖੜ ਕੇ ਮਾ ਦਾ ਕਣ ਲਾ ਰਿਹਾ। ਸੁਰ ਪ੍ਰੋਪਰ ਜਿਹੜਾ ਬੇਸ ਸੁਰ ਰੱਖਿਆ ਹੋਇਆ ਮੈਂ ਗਾ ਦਾ ਰੱਖਿਆ ਹੋਇਆ, ਉਹਦੇ ਨਾਲ ਹਲਕਾ ਮਾ ਤੇ ਟੱਚ ਕਰ ਰਿਹਾ ਮਾ ਨੂੰ ਹਲਕਾ ਹਲਕਾ, ਜਿਵੇਂ ਗਾ, ਇਹ ਇਹ ਕਣ ਲਾਉਣਾ ਹੁੰਦਾ। ਸੋ ਕਣ ਲਾਉਣ ਵਾਲੇ ਸਿੰਗਰ ਕਿਹੜੇ ਨੇ ਪੰਜਾਬ ਦੇ ਵਿੱਚ? ਮਾਸਟਰ ਸਲੀਮ, ਕਮਲ ਖਾਨ, ਫਿਰੋਜ਼ ਖਾਨ, ਵਡਾਲੀ ਸਾਹਿਬ, ਸਰਤਾਜ ਸਾਹਿਬ। ਸਰਤਾਜ ਭਾਈ ਦਾ ਗਾਣਾ, ਉਹਦੇ ਵਿੱਚ ਕਣ ਲੱਗਦੇ ਆ। ਜਿਵੇਂ ਸ਼ਾਇਰ ਫਿਲਮ ਦਾ ਗਾਣਾ I think, ਉਹਦੇ ਵਿੱਚ ਕਣ ਲੱਗੇ ਹੋਏ ਆ। ਲਾ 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 ਲਾ, ਆਹ ਸੁਰ ਹੁੰਦਾ ਕਣ ਲਾਉਣਾ, ਠੀਕ ਹੈ। ਸੋ ਜਿਹੜੀ ਮੀਂਡ ਹੁੰਦੀ ਆ, ਇੱਕ ਸੁਰ ਤੋਂ ਦੂਜੇ ਸੁਰ ਤੇ ਲੈਂਡ ਬੜਾ ਹੀ ਸੌਫਟ ਤਰੀਕੇ ਦੇ ਨਾਲ ਤੇ ਇੱਕ ਅਰਧ ਚਾਪ, ਜਿਵੇਂ ਤੁਸੀਂ ਕੰਪਾਸ ਦੇ ਨਾਲ ਪ੍ਰਕਾਰ ਦੇ ਨਾਲ ਅਸੀਂ ਚਾਪ ਨਹੀਂ ਖਿੱਚਦੇ ਹੁੰਦੇ ਸੀ ਕੋਈ ਉੱਪਰ, ਉਸ ਤਰੀਕੇ ਦੇ ਨਾਲ ਤੁਹਾਡੇ ਗਲੇ ਦੀ ਸ਼ੇਪ ਜਿਹੜੀ ਰੇਨਬੋ ਸਾਈਨ ਵਰਗੀ ਉਹੋ ਜਿਹੀ ਹੋਣੀ ਚਾਹੀਦੀ, ਜਿਵੇਂ ਸਾ ਮਾ ਸਾ ਗਾ ਸਾ ਮਾ ਗਾ ਪਾ। ਸੋ ਇਹ ਜਿਹੜੇ ਰਾਗ ਪ੍ਰੋਪਰ ਸਿੱਖਦੇ ਨੇ, ਪ੍ਰੋਪਰ ਗਵੱਈਏ ਨੇ, ਉਹ ਯੂਜ਼ ਕਰਦੇ ਆ। ਅਮਰਿੰਦਰ ਭਾਜੀ ਦੇ ਗਾਣਿਆਂ ਦੇ ਵਿੱਚ ਵੀ ਇਹ ਯੂਜ਼ ਹੋਈ ਵੀ ਆ। ਹੋਰ ਬੜੇ ਹਰੀਹਰਨ ਸਾਹਿਬ ਜਾਂ ਬਾਲੀਵੁੱਡ ਦੇ ਸਿੰਗਰਾਂ ਦੀ ਗੱਲ ਕਰੀਏ ਤਾਂ ਮੋਸਟਲੀ ਉਹ ਯੂਜ਼ ਕਰਦੇ ਨੇ। ਗਲੇ ਦੇ ਵਿੱਚ ਅਸਲ 'ਚ ਪਕਿਆਈ ਜਾਂ ਗਲੇ ਦੇ ਵਿੱਚ ਮਿਠਾਸ, ਗਲੇ ਦੀ ਸੁੰਦਰਤਾ ਬਣਦੀ ਇਹਨਾਂ ਚੀਜ਼ਾਂ ਦੇ ਨਾਲ ਆ। ਸਭ ਤੋਂ ਪਹਿਲਾਂ ਜਿਹੜੇ ਬਿਗਨਰ ਨੇ ਉਹਨਾਂ ਵਾਸਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਪਹਿਲਾਂ ਸਿੰਪਲ ਸਿੰਪਲ ਸੁਰ ਦਾ ਰਿਆਜ਼ ਕਰਨਾ, ਜਸਟ ਸੁਰ ਦੇ ਨਾਲ ਸੁਰ ਮਿਲਾਉਣ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਮੈਂ ਸਮਝਾਉਣਾ ਕਿ ਇੱਕ ਕੱਪੜੇ ਨੂੰ ਪ੍ਰੈਸ ਕਰਕੇ ਪ੍ਰੈਸ ਕਰਕੇ ਆਪਾਂ ਉਹਦੇ ਚੋਂ ਵੱਟ ਕੱਢ ਦਿੰਦੇ ਹਾਂ, ਫਾਲਤੂ ਵੱਟ ਕੱਢ ਕੇ ਕਰੀਜ ਬਣਾ ਦਿੰਦੇ ਹਾਂ। ਕਰੀਜ ਵੀ ਤਾਂ ਇੱਕ ਵੱਟ ਹੀ ਹੁੰਦੀ ਹੈ, ਪਰ ਉਹਨੂੰ ਇੱਕ ਪ੍ਰੋਪਰ ਇੱਕ ਜਗ੍ਹਾ ਮਿਲ ਜਾਂਦੀ ਹੈ। ਪ੍ਰੋਪਰ ਜਦੋਂ ਉਹਨੂੰ ਇੱਕ ਤਰੀਕੇ ਦੇ ਨਾਲ, ਸਲੀਕੇ ਦੇ ਨਾਲ ਪ੍ਰੈਸ ਕੀਤਾ ਜਾਂਦਾ, ਇੱਕ ਵੱਡਾ ਵੱਟ ਪਾਇਆ ਜਾਂਦਾ, ਜਿਹੜੀ ਕਰੀਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਜਦੋਂ ਪ੍ਰੋਪਰ ਬਣਦਾ ਫਿਰ ਕੱਪੜਾ ਪਾਉਣ ਦਾ ਸਵਾਦ ਆਉਂਦਾ। ਉਵੇਂ ਇਸੇ ਤਰ੍ਹਾਂ ਗਲੇ ਦੇ ਵਿੱਚ ਫਾਲਤੂ ਹਰਕਤਾਂ, ਫਾਲਤੂ ਸੁਰ ਜਿਹੜੇ ਆਪਾਂ ਨਜਾਇਜ਼ ਜਿਹੜੇ ਲਾਉਣੇ ਆ, ਉਹ ਨਾ ਲਾ ਕਰਕੇ ਗਲੇ ਨੂੰ ਪਹਿਲਾਂ ਤਾਂ ਬਿਲਕੁਲ ਸਿੱਧਾ ਸਟ੍ਰੇਟ ਕਰ ਦਿਓ। ਉਸ ਤੋਂ ਬਾਅਦ ਜਦੋਂ ਉਹਦੇ 'ਚ ਕਰੀਜ ਬਣੂਗੀ, ਉਦੋਂ ਉਹਦੇ 'ਚ ਕਣ ਤੇ ਮੀਣ ਦਾ ਜਿਹੜਾ ਸਵਾਦ ਆਊਗਾ, ਫੇਰ ਗਵੱਈਆ ਬਣਦਾ। ਗਲੇ ਦੇ ਵਿੱਚ ਫਿਰ ਸਹੀ ਹਰਕਤਾਂ ਲੱਗਦੀਆਂ ਨੇ, ਸਹੀ ਨੋਟਸ ਲੱਗਦੇ ਆ, ਸਹੀ ਸੁਰ ਲੱਗਦੇ ਆ। ਸੋ ਇਦਾਂ ਦੀ ਜਾਣਕਾਰੀ ਲੈਣ ਵਾਸਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।